ਤੁਹਾਡੇ ਹੁੰਦੇ ਦੇਖੋ ਕਿਆ ਹੋ ਰਿਹਾ ਮਹਾਰਾਜ।
ਕੀ ਨਾਮ ਕੀ ਹੈ ਜੀ ਤੁਹਾਡਾ?
ਦੀਦਾਰ ਸਿੰਘ ਜੀ।
ਕੀ ਹੋਇਆ ਕੀ ਸੀ ਕੱਲ?
ਕੱਲ ਸ਼ਾਮ ਨੂੰ ਦੋ ਬੰਦੇ ਆਏ ਤੇ ਆਪਣਾ ਸਮਾਨ ਲੈਣ। ਉਹਨਾਂ ਨੇ ਚਾਰ ਪੰਜ ਆਈਟਮਾਂ ਮੇਰੇ ਤੋਂ ਇੱਥੇ ਕਢਵਾਈਆਂ ਕਰਿਆਨੇ ਦੀਆਂ। ਚਾਰ ਪੰਜ ਆਈਟਮਾਂ ਕਢਾ ਕੇ ਉਹ ਤੋਂ ਬਾਅਦ ਕਹਿੰਦੇ ਵੀ ਚੌਲ ਦਿਖਾਓ। ਮੈਂ ਅੰਦਰੋਂ ਸਟੋਰ ਚੋਂ ਚੌਲ ਚੱਕਣ ਗਿਆ ਤੇ ਉਹਨਾਂ ਨੇ ਦਰਾਜ਼ ਖੋਲ ਕੇ ਮੇਰਾ ਫੋਨ ਚੱਕ ਕੇ ਤੇ ਨਾਲ ਦੀ ਨਾਲ, ਜਦ ਤੱਕ ਮੈਂ ਬਾਹਰ ਆਇਆ, ਨਾਲ ਦੀ ਨਾਲ ਉਹ ਭੱਜ ਗਏ ਐਕਟਿਵਾ ਲੈ ਕੇ।
ਕਿੰਨੇ ਜਣੇ ਸੀਗੇ ਉਹ?
ਦੋ ਜਾਣੇ ਤੇ ਗਏ।
ਦੋ ਜਣੇ ਸੀ?
ਹਾਂਜੀ।
ਪਹਿਲਾਂ ਵੀ ਤੁਹਾਡੇ ਕੋਲ ਆਉਂਦੇ ਨੇ ਉਹ? ਕਿਸ ਤਰ੍ਹਾਂ ਜਾਣਦੇ ਹੋ?
ਨਹੀਂ, ਪਹਿਲਾਂ ਕਦੀ ਨਹੀਂ ਆਏ ਹੈਗੇ ਜੀ।
ਅੱਛਾ, ਪਹਿਲੀ ਵਾਰੀ ਆਏ ਸੀਗੇ।
ਪਹਿਲੀ ਵਾਰੀ ਆਏ।
ਕੱਲ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 8:30 ਵਜੇ ਸ਼ਾਮ ਨੂੰ ਜੀ।
8:30 ਵਜੇ। ਤੇ ਕਿੱਦਾਂ, ਸਰਦਾਰ ਸੀਗੇ, ਮੋਨੇ ਸੀ ਬੰਦੇ?
ਨਹੀਂ, ਦੋਨੋਂ ਮੋਨੇ ਸੀਗੇ ਜੀ।
ਠੀਕ ਹੈ। ਕੋਈ ਹੋਰ ਵੀ ਗੱਲਬਾਤ ਕਰੀ?
ਨਹੀਂ, ਬਸ ਇਹੀ ਸਮਾਨ ਲੈ ਕੇ ਦੋ ਤਿੰਨ ਆਈਟਮਾਂ ਕਢਵਾ ਕੇ ਉਹ ਤੋਂ ਬਾਅਦ ਉਹ ਬਾਹਰ ਚਲੇ ਗਏ ਵੀ ਸਮਾਨ ਕੱਢੋ ਤੁਸੀਂ, ਅਸੀਂ ਆਨੇ ਆਗੇ। ਬਾਹਰੇ ਗੇੜਾ ਗੂੜਾ ਮਾਰ ਕੇ ਦੁਬਾਰਾ ਆ ਕੇ ਉਹਨਾਂ ਨੇ ਚੌਲ ਮੰਗੇ। ਜਦੋਂ ਮੈਂ ਚੌਲ ਪਾਉਣ ਲੱਗਿਆ, ਇੰਨੇ ਨੂੰ ਉਹਨਾਂ ਨੇ ਦਰਾਜ਼ ਖੋਲ੍ਹਿਆ, ਫੋਨ ਕੱਢ ਕੇ ਭੱਜ ਗਏ।
ਪਿੱਛੇ ਵੀ ਇੱਥੇ ਕੋਈ ਚੋਰੀ ਹੋਈ ਆ, ਦੱਸ ਰਹੇ ਨੇ ਪਿੱਛੇ, ਹਨਾ?
ਇੱਕ ਦਿਨ ਪਹਿਲਾਂ ਪਰਸੋਂ ਹੋਈ ਹੈ ਉਰੇ ਚੋਰੀ ਪਿੱਛੇ ਪਵਨ ਦੇ।
ਅੱਛਾ ਜੀ।
ਪਵਨ ਮੋਟਰ ਵਾਲਾ, ਉਹਦੀ ਸਮਰਸੀਬਲ ਮੋਟਰ ਚੱਕ ਕੇ ਲੈ ਗਏ।
ਅੱਛਾ, ਉਹਨਾਂ ਦੀ ਮੋਟਰ ਵੀ ਲੈ ਗਏ ਚੱਕ।
ਇਹੀ ਟਾਈਮ 8:15, 8:30 ਦਾ।
ਰਾਤ ਦਾ ਹੀ ਟਾਈਮ ਹੁੰਦਾ ਇਸੇ ਟਾਈਮ ਦਾ?
ਇਹੀ ਟਾਈਮ, ਸ਼ਾਮ ਦਾ ਟਾਈਮ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜੇ ਇਦਾਂ ਲੋਕਾਂ ਨੂੰ ਤੰਗ ਕਰ ਰਹੇ ਨੇ ਇਹ। ਲੋਕਾਂ ਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰ ਰਹੇ ਨੇ ਇਹ। ਨੁਕਸਾਨ ਹੁਣ ਨੁਕਸਾਨ ਬਿਨਾਂ ਮਤਲਬ ਹੈ, ਜਿਹਦਾ ਕੋਈ ਮਤਲਬ ਨਹੀਂ, 15,000 ਰੁਪਏ ਦਾ ਨੁਕਸਾਨ ਹੋ ਗਿਆ ਫ੍ਰੀ ਖਾਤੇ 'ਚ।
ਹੂੰ ਹੂੰ ਹੂੰ
ਹਾਂ, ਇਹਨਾਂ ਨੂੰ ਨੱਥ ਪਾਈ ਜਾਵੇ।
ਠੀਕ ਹੈ ਜੀ। ਕੀ ਨਾਮ ਕੀ ਹੈ ਜੀ ਤੁਹਾਡਾ?
ਪਵਨ ਹੈ ਜੀ।
ਪਵਨ ਕੁਮਾਰ। ਕੀ ਹੋਇਆ ਕੀ ਸੀ ਇੱਥੇ?
ਸਰ, ਮੈਂ 15-20 ਮਿੰਟ ਇੱਥੇ ਬੈਠੇ ਰਿਹਾ ਕੁਰਸੀ ਦੇ ਬਾਹਰਲੇ ਪਾਸੇ। ਥੋੜੀ ਦੇਰ ਉੱਪਰ ਗਿਆ, ਬਾਥਰੂਮ ਗਿਆ ਸੀ ਤੇ ਥੋੜੀ ਦੇਰ ਬਾਅਦ ਇੱਧਰੋਂ ਬੰਦੇ ਆਏ ਦੋ, ਹੱਥ ਮੋਟਰ ਚੱਕ ਲੈ ਗਏ। 7.5 HP ਦੀ ਆ। ਤੇ ਜਦੋਂ ਵਾਪਸ ਉੱਤਰ ਕੇ ਆਇਆ ਮੈਂ ਥੱਲੇ ਤਾਂ ਮੋਟਰ ਗਾਇਬ ਸੀਗੀ ਉਦੋਂ।
ਅੱਛਾ, ਗਿਆ। ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ 7 ਕੁ ਵਜੇ ਦਾ ਸੀਗਾ।
ਸ਼ਾਮੀ 7 ਕੁ ਵਜੇ ਦਾ?
ਹਾਂਜੀ।
ਦੋ ਜਣੇ ਸੀਗੇ?
ਦੋ ਜਣੇ ਸੀਗੇ ਜੀ, ਸਪਲੈਂਡਰ ਮੋਟਰਸਾਈਕਲ ਸੀਗੇ।
ਅੱਛਾ।